ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਡਿਜ਼ਾਈਨ ਹੈ, ਇਹ ਬਹੁਤ ਹੀ ਸੋਹਣਾ ਇਸ ਤਰ੍ਹਾਂ ਉੱਭਰ ਕੇ ਸਾਹਮਣੇ ਆਉਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਬੁਣਾਈ ਵਿੱਚ ਵੀ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਸਿਰਫ ਦੋ ਸਲਾਂਗਾਂ ਦਾ ਡਿਜ਼ਾਈਨ ਆ, ਦੋ ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਸਲਾਂਗਾਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਂਗਾਂ ਲੈ ਲੈਣੀਆਂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦੇਖੋ, ਇੱਥੇ ਸਿਲਾਈ ਤੇ ਮੈਂ 23 ਕੁੰਡੇ ਲਏ ਆ, 23 ਕੁੰਡੇ, 4 ਦੇ ਮਲਟੀਪਲ 3 ਕੁੰਡੇ ਐਕਸਟਰਾ, ਠੀਕ ਹੈ। ਤੁਸੀਂ ਵੀ ਇਸੇ ਤਰ੍ਹਾਂ ਕੁੰਡੇ ਲੈਣੇ ਆ, ਜਿਵੇਂ 4 4 4 4, ਲਾਸਟ ਤੇ 3 ਕੁੰਡੇ ਵਾਧੂ ਰੱਖ ਲੈਣੇ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਤਾਂ ਇਹਦੇ ਵਿੱਚ ਪਹਿਲਾਂ ਆਪਾਂ ਦੋ ਸਲਾਈਆਂ ਜਿਹੜੀਆਂ ਸਟਾਰਟਿੰਗ 'ਚ ਬਣਾਵਾਂਗੇ ਉਹ ਇੱਕ ਵਾਰ ਹੀ ਬਣਾਉਣੀਆਂ। ਉਸ ਤੋਂ ਬਾਅਦ ਜਿਹੜੀਆਂ ਦੋ ਸਲਾਈਆਂ ਰਿਪੀਟ ਕਰਾਂਗੇ ਉਹਨਾਂ ਨੂੰ ਵਾਰ-ਵਾਰ ਆਪਾਂ ਰਿਪੀਟ ਕਰਨਾ। ਦੋ ਸਲਾਈਆਂ ਦਾ ਡਿਜ਼ਾਈਨ ਹੈ। ਕੋਈ ਵੀ ਬਾਰਡਰ ਬਣਾਇਆ ਤੁਸੀਂ, ਉਸ ਤੋਂ ਬਾਅਦ ਦੋ ਸਲਾਈਆਂ, ਬੇਸਿਕ ਰੋ ਵੀ ਕਹਿ ਸਕਦੇ ਹਾਂ ਆਪਾਂ, ਇੱਕ ਸਿਲਾਈ ਸਿੱਧੇ ਪਾਸੇ ਤੋਂ ਇੱਕ ਉਲਟੀ ਸਾਈਡ ਤੋਂ ਬਣਾਉਣੀ ਆ, ਉਹ ਇੱਕ ਵਾਰ ਹੀ ਬਣਾਉਣੀ ਆ, ਠੀਕ ਹੈ। ਪਹਿਲੀ ਬੇਸਿਕ ਰੋ ਇਸ ਤਰ੍ਹਾਂ ਬਣਾਵਾਂਗੇ ਆਪਾਂ ਰਾਈਟ ਸਾਈਡ। ਦੇਖੋ, ਇੱਕ ਕੁੰਡਾ ਸਿੱਧਾ, ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ। ਸਟਾਰਟਿੰਗ 'ਚ ਆਪਣਾ ਇਸ ਤਰ੍ਹਾਂ ਡਿਜ਼ਾਈਨ ਆਊਗਾ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, 1 2 3। ਇਹੀ ਚਾਰ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ। ਦੇਖੋ, ਆਪਾਂ ਸਟਾਰਟਿੰਗ ਬਣਾਇਆ ਸੀ ਇੱਕ ਕੁੰਡਾ ਸਿੱਧਾ, ਦੋ ਉਲਟੇ, ਫਿਰ ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ। ਹੁਣ ਫਿਰ ਉਸੇ ਤਰ੍ਹਾਂ ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ।
ਇੱਕ ਕੁੰਡਾ ਸਿੱਧਾ। ਹੁਣ ਇੱਥੇ ਇੱਕ ਕੁੰਡਾ ਮੇਰੇ ਕੋਲ ਘਟਦਾ, ਤਾਂ ਮੈਂ ਇੱਥੇ ਹੀ ਕੁੰਡਾ ਉਠਾ ਲੂੰਗੀ, ਠੀਕ ਹੈ। ਦੋ ਕੁੰਡੇ ਉਲਟੇ, ਲਾਸਟ ਵਾਲਾ ਸਿੱਧਾ। ਜਿਵੇਂ ਆਪਾਂ ਸਟਾਰਟਿੰਗ 'ਚ ਡਿਜ਼ਾਈਨ ਬਣਾਇਆ ਉਸੇ ਤਰ੍ਹਾਂ ਹੀ ਆ ਗਿਆ, ਠੀਕ ਹੈ। ਦੂਸਰੀ ਬੇਸਿਕ ਰੋ ਆਪਾਂ ਉਲਟੀ ਸਾਈਡ ਤੋਂ, ਜਿਹੜਾ ਕੁੰਡਾ ਇੱਧਰ ਸਿੱਧੇ ਬਣਾਏ ਇੱਧਰ ਉਲਟੇ ਬਣਾਉਣੇ, ਜਿਹੜੇ ਇੱਧਰ ਉਲਟੇ ਇੱਧਰ ਸਿੱਧੇ। ਦੇਖੋ, ਇੱਕ ਕੁੰਡਾ ਆਪਾਂ ਉਤਾਰ ਲੈਂਦੇ ਹਾਂ ਇਸ ਤਰ੍ਹਾਂ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਦੋ ਉਧਰ ਉਲਟੇ ਇੱਧਰ ਸਿੱਧੇ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਜਿਹੜਾ ਉਧਰ ਸਿੱਧਾ ਇੱਧਰ ਉਲਟਾ ਬਣੂਗਾ, ਦੇਖੋ ਇਸ ਤਰ੍ਹਾਂ। ਜਿਹੜੇ ਤਿੰਨ ਉਧਰ ਉਲਟੇ ਇੱਧਰ ਸਿੱਧੇ ਬਣਨਗੇ। ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਉਲਟਾ। ਲਾਸਟ ਤੇ ਉਸੇ ਤਰ੍ਹਾਂ ਸਟਾਰਟਿੰਗ 'ਚ ਜਿਵੇਂ ਆਪਾਂ ਬਣਾਏ ਸੀ, ਠੀਕ ਹੈ। ਦੂਸਰੀ ਬੇਸਿਕ ਰੋ ਕੰਪਲੀਟ ਹੋ ਗਈ। ਹੁਣ ਇਹ ਦੋ ਸਲਾਂਗਾਂ ਆਪਾਂ ਇੱਕ ਵਾਰ ਹੀ ਬਣਾਉਣੀਆਂ ਜਦੋਂ ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਹੁਣ ਜਿਹੜੀਆਂ ਮੈਂ ਦੋ ਸਲਾਂਗਾਂ ਬਣਾਉਂਗੀ ਉਹੀ ਅੱਗੇ ਤੁਸੀਂ ਬਾਰ-ਬਾਰ ਰਿਪੀਟ ਕਰਨਾ। ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ ਮੈਂ ਉਤਾਰ ਲੈਣੀ ਹੈ। ਹੁਣ ਦੇਖੋ, ਆਪਣੇ ਕੋਲ ਦੋ ਉਲਟੇ ਕੁੰਡੇ ਹੈ, ਇਹਨਾਂ ਵਿੱਚ ਇੱਕ ਕੁੰਡਾ ਤਾਂ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ, ਥ੍ਰੈਡ ਨੂੰ ਪਿੱਛੇ ਕਰਨਾ। ਹੁਣ ਜਿਹੜਾ ਆਪਣਾ ਤੀਸਰਾ ਕੁੰਡਾ ਸਿੱਧਾ, ਇਹਦਾ ਜਿਹੜਾ ਇਸ ਤਰ੍ਹਾਂ 1 2 ਦੂਸਰਾ ਹੋਲ ਹੈ ਨਾ, ਇਹਦੇ ਵਿੱਚ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਨੂੰ ਅੱਗੇ ਕਰਨਾ। ਹੁਣ ਜਿਹੜਾ ਪਹਿਲਾਂ ਛੱਡਿਆ ਸੀ ਕੁੰਡਾ, ਇਹਨੂੰ ਆਪਾਂ ਉਲਟਾ ਬਣਾਉਣਾ, ਥ੍ਰੈਡ ਪਿੱਛੇ ਕਰਨਾ। ਹੁਣ ਜਿਹੜਾ ਆਪਣਾ ਇਹ ਕੁੰਡਾ, ਇੱਕ ਕੁੰਡਾ ਆਪਾਂ ਇਹਦੇ ਹੋਲ ਵਿੱਚ ਬਣਾ ਲਿਆ ਇਸ ਤਰ੍ਹਾਂ, ਇੱਕ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ।
ਹੁਣ ਅੱਗੇ ਦੇਖੋ, ਆਪਣੇ ਕੋਲ ਦੋ ਕੁੰਡੇ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਇਸ ਤਰ੍ਹਾਂ, ਠੀਕ ਆ ਗਈ। ਥ੍ਰੈਡ ਕਰਾਂਗੇ ਅੱਗੇ, ਇਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਥ੍ਰੈਡ ਪਿੱਛੇ ਕਰਾਂਗੇ, ਜਿਹੜੇ ਹੋਲ ਵਿੱਚੋਂ ਆਪਾਂ ਇਹ ਕੁੰਡਾ ਕੱਢਿਆ ਉਸੇ ਹੋਲ ਵਿੱਚੋਂ ਆਪਾਂ ਥ੍ਰੈਡ ਪਿੱਛੇ ਕਰਕੇ ਦੁਬਾਰਾ ਕੁੰਡਾ ਇੱਕ ਕੱਢਾਂਗੇ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਾਂਗੇ, ਫਿਰ ਇੱਕ ਕੁੰਡਾ ਉਲਟਾ ਬਣਾ ਲਾਂਗੇ। ਦੁਬਾਰਾ ਫਿਰ ਉਸੇ ਤਰ੍ਹਾਂ ਰਿਪੀਟ ਕਰਨਾ। ਦੇਖੋ, ਉਲਟਾ ਕੁੰਡਾ ਛੱਡ ਕੇ ਜਿਹੜਾ ਸਿੱਧਾ ਕੁੰਡਾ ਥ੍ਰੈਡ ਪਿੱਛੇ ਕਰਕੇ ਦੂਸਰੇ ਹੋਲ ਵਿੱਚੋਂ ਆਪਾਂ ਇੱਕ ਕੁੰਡਾ ਕੱਢਣਾ ਇਸ ਤਰ੍ਹਾਂ, ਇਸ ਤਰ੍ਹਾਂ। ਜਿਹੜਾ ਛੱਡਿਆ ਕੁੰਡਾ ਉਲਟਾ, ਇਹਨੂੰ ਉਲਟਾ ਬਣਾ ਲੈਣਾ ਥ੍ਰੈਡ ਅੱਗੇ ਕਰਕੇ। ਜਿਹੜੇ ਕੁੰਡੇ ਵਿੱਚੋਂ ਆਪਾਂ ਇਹ ਕੁੰਡਾ ਕੱਢਿਆ ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਕਰਕੇ ਜਿਹੜੇ ਹੋਲ ਵਿੱਚੋਂ ਆਪਾਂ ਇਹ ਕੁੰਡਾ ਕੱਢਿਆ ਉਸੇ ਹੋਲ ਵਿੱਚੋਂ ਆਪਾਂ ਇਹ ਕੁੰਡਾ ਦੁਬਾਰਾ ਬਣਾਉਣਾ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾ ਲੈਣਾ ਇਸ ਤਰ੍ਹਾਂ। ਫਿਰ ਇੱਕ ਕੁੰਡਾ ਉਲਟਾ ਛੱਡ ਕੇ ਥ੍ਰੈਡ ਪਿੱਛੇ ਕਰਕੇ ਜਿਹੜਾ ਸਿੱਧਾ ਕੁੰਡਾ 1 2 ਦੂਸਰੇ ਹੋਲ ਵਿੱਚ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਬਹੁਤ ਈਜੀ ਡਿਜ਼ਾਈਨ ਹੈ, ਬਸ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਥ੍ਰੈਡ ਅੱਗੇ ਕਰਕੇ ਛੱਡਿਆ ਕੁੰਡਾ ਇਹਨੂੰ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਕਰਕੇ ਜਿਹੜਾ ਇਹ ਕੁੰਡਾ ਇਹਦੇ ਹੋਲ ਵਿੱਚ ਆਪਾਂ ਇੱਕ ਕੁੰਡਾ ਕੱਢਿਆ ਸੀ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ ਕਰਕੇ ਫਿਰ ਇੱਕ ਕੁੰਡਾ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਕਰਕੇ ਜਿਹੜੇ ਹੋਲ ਵਿੱਚ ਆਪਾਂ ਕੁੰਡਾ ਕੱਢਿਆ ਸੀ ਉਸੇ ਹੋਲ ਵਿੱਚੋਂ ਦੁਬਾਰਾ ਆਪਾਂ ਇੱਕ ਕੁੰਡਾ ਕੱਢਣਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਕੁੰਡਾ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਫੇਰ ਉਸੇ ਤਰ੍ਹਾਂ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਦੂਸਰੇ ਹੋਲ ਵਿੱਚੋਂ ਆਪਾਂ ਕੁੰਡਾ ਬਣਾਉਣਾ ਇਸ ਤਰ੍ਹਾਂ, ਇਸ ਤਰ੍ਹਾਂ। ਦੇਖੋ, ਥ੍ਰੈਡ ਅੱਗੇ ਕਰਕੇ ਜਿਹੜਾ ਉਲਟਾ ਕੁੰਡਾ ਛੱਡਿਆ ਸੀ ਇਹਨੂੰ ਉਲਟਾ ਬਣਾ ਲੈਣਾ। ਜਿਹੜਾ ਇਹ ਕੁੰਡਾ ਜਿਹੜੇ ਹੋਲ ਵਿੱਚੋਂ ਆਪਾਂ ਕੁੰਡਾ ਕੱਢਿਆ ਇਹਨੂੰ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ ਕਰਕੇ ਫਿਰ ਇਹ ਤਿੰਨ ਕੁੰਡੇ ਆ ਜਾਂਦੇ ਉਲਟੇ ਆਪਣੇ ਕੋਲੇ, ਫਿਰ ਇੱਕ ਕੁੰਡਾ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਕਰਕੇ ਫਿਰ ਜਿਹੜੇ ਹੋਲ ਵਿੱਚੋਂ ਆਪਾਂ ਇਹ ਕੁੰਡਾ ਕੱਢਿਆ ਉਸੇ ਹੋਲ ਵਿੱਚੋਂ ਆਪਾਂ ਇਸ ਤਰ੍ਹਾਂ ਦੁਬਾਰਾ ਕੁੰਡਾ ਕੱਢਣਾ। ਦੇਖੋ, ਠੀਕ ਹੈ। ਥ੍ਰੈਡ ਅੱਗੇ ਕਰਕੇ ਹੁਣ ਦੋ ਕੁੰਡੇ ਉਲਟੇ ਰਹਿ ਜਾਂਦੇ, ਇੱਕ ਸਿੱਧਾ, ਇੱਕ ਕੁੰਡਾ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਦੂਸਰੇ ਹੋਲ ਵਿੱਚ ਇੱਕ ਕੁੰਡਾ ਕੱਢਿਆ ਇਸ ਤਰ੍ਹਾਂ। ਦੇਖੋ, ਛੱਡਿਆ ਕੁੰਡਾ ਥ੍ਰੈਡ ਅੱਗੇ ਕਰਕੇ ਉਲਟਾ ਬਣਾ ਲੈਣਾ, ਠੀਕ ਹੈ। ਇਹ ਕੁੰਡਾ ਸਿੱਧਾ ਜਿਹੜਾ ਸਿੱਧਾ ਬਣਾ ਲੈਣਾ। ਫਿਰ ਇੱਕ ਕੁੰਡਾ ਉਲਟਾ ਬਣਾ ਕੇ ਥ੍ਰੈਡ ਪਿੱਛੇ ਕਰਕੇ ਫਿਰ ਆਪਾਂ ਇਸੇ ਹੋਲ ਵਿੱਚੋਂ ਦੁਬਾਰਾ ਫਿਰ ਇੱਕ ਕੁੰਡਾ ਕੱਢਣਾ ਇਸ ਤਰ੍ਹਾਂ।
ਦੇਖੋ, ਥ੍ਰੈਡ ਅੱਗੇ ਕਰਕੇ ਫਿਰ ਇੱਕ ਕੁੰਡਾ ਉਲਟਾ ਬਣਾ ਲੈਣਾ, ਫਿਰ ਥ੍ਰੈਡ ਪਿੱਛੇ ਕਰ ਲੈਣਾ। ਇਹ ਕੁੰਡਾ ਉਲਟਾ ਛੱਡ ਕੇ ਸਿੱਧੇ ਕੁੰਡੇ ਵਿੱਚੋਂ ਉਸੇ ਤਰ੍ਹਾਂ ਆਪਾਂ ਇਹ ਕੁੰਡਾ ਬਣਾਉਣਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਛੱਡਿਆ, ਕੁੰਡਾ ਉਲਟਾ ਬਣਾ ਲੈਣਾ, ਇਹ ਸਿੱਧਾ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇੱਕ ਕੁੰਡਾ ਉਲਟਾ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਪਿੱਛੇ ਕਰਕੇ ਫਿਰ ਆਪਾਂ ਉਸੇ ਹੋਲ ਵਿੱਚੋਂ ਇਸ ਤਰ੍ਹਾਂ ਦੁਬਾਰਾ ਕੁੰਡਾ ਕੱਢਣਾ ਥ੍ਰੈਡ ਪਿੱਛੇ ਕਰਕੇ। ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਦੇਖੋ ਕੁੰਡਾ ਉਲਟਾ ਬਣਾ ਲੈਣਾ, ਲਾਸਟ ਵਾਲਾ ਸਿੱਧਾ। ਤੀਸਰੀ ਸਿਲਾਈ ਕੰਪਲੀਟ ਹੋ ਗਈ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਧਿਆਨ ਨਾਲ ਦੇਖਿਓ। ਦੇਖੋ, ਇੱਕ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲੈਣਾ ਜਿਹੜਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ, ਠੀਕ ਹੈ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ, ਇੱਕ ਜਿਹੜਾ ਆਪਣਾ ਇਹ ਲੂਪ ਕੱਢਿਆ ਸੀ ਆਪਾਂ ਐਕਸਟਰਾ ਤੇ ਇੱਕ ਇਹ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ, ਫਿਰ ਉਲਟਾ ਕੁੰਡਾ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ। ਦੇਖੋ, ਥ੍ਰੈਡ ਪਿੱਛੇ ਜਿਹੜਾ ਹੁਣ ਸਿੱਧਾ ਕੁੰਡਾ ਇਹਨੂੰ ਸਿੱਧਾ ਬਣਾਉਣਾ ਆਪਾਂ ਇਸ ਤਰ੍ਹਾਂ, ਸੌਰੀ ਇਹਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ। ਜਿਹੜਾ ਹੁਣ ਆਪਾਂ ਇਹ ਕੁੰਡਾ ਬਣਾਇਆ ਸੀ, ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਦੇਖੋ, ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਫਿਰ ਇਹ ਕੁੰਡਾ ਜਿਹੜਾ ਸਲਿੱਪ ਕੀਤਾ ਸੀ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਜਿਹੜਾ ਸਿੱਧਾ ਕੁੰਡਾ ਦਿਖਾਈ ਦਿੰਦਾ ਇਹਨੂੰ ਸਿੱਧਾ ਬਣਾਵਾਂਗੇ ਆਪਾਂ। ਹੁਣ ਜਿਹੜੇ ਇਹ ਦੋ ਕੁੰਡੇ ਆ, ਇੱਕ ਜਿਹੜਾ ਆਪਾਂ ਕੁੰਡਾ ਬਣਾਇਆ ਸੀ ਇਸ ਤਰ੍ਹਾਂ, ਇੱਕ ਇਹ, ਦੋ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ ਸਿੱਧਾ ਕੁੰਡਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ, ਫਿਰ ਇੱਕ ਕੁੰਡਾ ਆਪਾਂ ਜਿਹੜਾ ਉਲਟਾ ਦਿਖਾਈ ਦਿੰਦਾ ਇਹਨੂੰ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਫਿਰ ਇੱਕ ਕੁੰਡਾ ਆਪਾਂ ਸਲਿੱਪ ਕਰਨਾ, ਜਿਹੜਾ ਆਪਾਂ ਇਹ ਕੁੰਡਾ ਬਣਾਇਆ ਸੀ ਇਸ ਤਰ੍ਹਾਂ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਸਲਿੱਪ ਕੀਤਾ ਇਹਦੇ ਉੱਪਰ ਦੀ ਸੁੱਟ ਦੇਣਾ। ਦੇਖੋ ਬਹੁਤ ਹੀ ਸੌਖਾ ਡਿਜ਼ਾਈਨ। ਦੁਬਾਰਾ ਫਿਰ ਉਸੇ ਤਰ੍ਹਾਂ ਜਿਹੜਾ ਸਿੱਧਾ ਕੁੰਡਾ ਦਿਖਾਈ ਦਿੰਦਾ ਇਹਨੂੰ ਆਪਾਂ ਸਿੱਧਾ ਬਣਾ ਲਿਆ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ, ਇੱਕ ਕੁੰਡਾ ਜਿਹੜਾ ਬਣਾਇਆ ਸੀ ਆਪਾਂ ਤੇ ਇੱਕ ਕੁੰਡਾ ਇਸ ਤਰ੍ਹਾਂ। ਜਿਹੜੇ ਕੁੰਡੇ ਆਪਣੇ ਵਧੇ ਸੀ ਇੱਥੇ ਘੱਟ ਜਾਣਗੇ, ਠੀਕ ਹੈ। ਚੌਥੀ ਸਿਲਾਈ 'ਚ ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਜਿਹੜਾ ਕੁੰਡਾ ਬਣਾਇਆ ਸੀ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ।
ਦੁਬਾਰਾ ਫਿਰ ਜਿਹੜਾ ਕੁੰਡਾ ਸਿੱਧਾ, ਇਹਨੂੰ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਦੇਖੋ, ਥ੍ਰੈਡ ਅੱਗੇ, ਜਿਹੜਾ ਕੁੰਡਾ ਉਲਟਾ ਇਹਨੂੰ ਉਲਟਾ ਬਣਾਉਣਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ ਕਰਾਂਗੇ ਇਸ ਤਰ੍ਹਾਂ। ਜਿਹੜਾ ਕੁੰਡਾ ਉਧਰ ਆਪਾਂ ਬਣਾਇਆ ਸੀ ਇਹਨੂੰ ਸਿੱਧਾ ਬਣਾਉਣਾ। ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ। ਦੁਬਾਰਾ ਫਿਰ ਇਹ ਕੁੰਡਾ ਸਿੱਧਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਇੱਕ ਸਿੱਧਾ। ਸਲਿੱਪ ਕੀਤਾ ਇਹਦੇ ਉੱਪਰ ਦੀ ਸੁੱਟ ਦੇਣਾ ਆਪਾਂ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਬਣਾਇਆ ਕੁੰਡਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਲਿੱਪ, ਇੱਕ ਸਿੱਧਾ। ਸਲਿੱਪ ਕੀਤਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਆਪਣਾ ਆ ਗਿਆ ਕੁੰਡਾ ਸਿੱਧਾ ਇਸ ਤਰ੍ਹਾਂ। ਲਾਸਟ ਵਾਲਾ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ, ਚੌਥੀ ਤੇ ਲਾਸਟ ਸਿਲਾਈ ਕੰਪਲੀਟ ਹੋ ਗਈ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਚਾਰ ਦੋ ਦੋ ਸਲਾਂਗਾਂ ਦਾ ਡਿਜ਼ਾਈਨ, ਜਿਹੜੀਆਂ ਪਹਿਲੀਆਂ ਦੋ ਸਲਾਂਗਾਂ ਉਹ ਆਪਾਂ ਸਿਰਫ ਇੱਕ ਵਾਰ ਰਿਪੀਟ ਕਰਨੀਆਂ। ਇੱਕ ਵਾਰ ਫਿਰ ਮੈਂ ਤੁਹਾਨੂੰ ਦੋ ਸਲਾਂਗਾਂ ਡਿਜ਼ਾਈਨ ਦੀਆਂ ਬਣਾ ਕੇ ਦਿਖਾ ਦਿੰਦੀ ਹਾਂ। ਦੇਖੋ, ਇੱਕ ਕੁੰਡਾ ਆਪਾਂ ਉਤਾਰ ਲੈਣਾ, ਇੱਕ ਕੁੰਡਾ ਹੁਣ ਆਪਣੇ ਕੋਲ ਉਲਟਾ ਆ ਗਿਆ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਗਈ। ਇੱਕ ਕੁੰਡਾ ਬਣਾ ਲਿਆ ਉਲਟਾ, ਥ੍ਰੈਡ ਪਿੱਛੇ। ਹੁਣ ਇੱਕ ਕੁੰਡਾ ਇਹ ਛੱਡ ਕੇ ਜਿਹੜਾ ਇਹ ਦੂਸਰਾ ਕੁੰਡਾ ਇਸ ਤਰ੍ਹਾਂ ਸਿੱਧਾ ਹੈ ਜਿਹੜਾ ਕੁੰਡਾ ਆਪਣੇ ਕੋਲ, ਦੂਸਰੇ ਹੋਲ ਵਿੱਚੋਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ ਆਪਾਂ। ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਕੇ ਛੱਡਿਆ ਕੁੰਡਾ ਜਿਹੜਾ ਉਲਟਾ, ਇਹ ਕੁੰਡਾ ਸਿੱਧਾ ਇਸ ਤਰ੍ਹਾਂ। ਦੇਖੋ, ਫਿਰ ਅੱਗੇ ਆ ਗਏ ਤਿੰਨ ਕੁੰਡੇ ਉਲਟੇ, ਇੱਕ ਸਿੱਧਾ। ਤਿੰਨਾਂ ਵਿੱਚੋਂ ਪਹਿਲਾਂ ਇੱਕ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਕਰਕੇ ਦੁਬਾਰਾ ਫਿਰ ਇੱਕ ਕੁੰਡਾ ਉੱਥੋਂ ਹੀ ਬਣਾਉਣਾ ਜਿੱਥੋਂ ਆਪਾਂ ਪਹਿਲਾਂ ਕੁੰਡਾ ਬਣਾਇਆ। ਦੇਖੋ, ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਥ੍ਰੈਡ ਅੱਗੇ, ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ। ਹੁਣ ਫਿਰ ਇੱਕ ਕੁੰਡਾ ਉਲਟਾ ਛੱਡ ਕੇ ਜਿਹੜਾ ਸਿੱਧਾ ਕੁੰਡਾ ਦੂਸਰੇ ਹੋਲ ਵਿੱਚੋਂ ਇਸ ਤਰ੍ਹਾਂ ਕੁੰਡਾ ਬਣਾਉਣਾ ਆਪਾਂ। ਥ੍ਰੈਡ ਅੱਗੇ ਛੱਡਿਆ ਕੁੰਡਾ ਉਲਟਾ, ਇਹ ਸਿੱਧਾ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਫਿਰ ਥ੍ਰੈਡ ਪਿੱਛੇ ਉਸੇ ਲੂਪ ਵਿੱਚੋਂ, ਉਸੇ ਹੋਲ ਵਿੱਚੋਂ ਆਪਾਂ ਇੱਕ ਲੂਪ ਬਣਾਉਣਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ। ਦੇਖੋ, ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਜਿਹੜਾ ਦੂਸਰੇ ਹੋਲ ਵਿੱਚੋਂ ਇਸ ਤਰ੍ਹਾਂ ਆਪਾਂ ਕੁੰਡਾ ਬਣਾਉਣਾ। ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਫਿਰ ਇੱਕ ਆਪਾਂ ਕੁੰਡਾ ਉਸੇ ਤਰ੍ਹਾਂ ਬਣਾਉਣਾ। ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਦੁਬਾਰਾ ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਦੂਸਰੇ ਲੂਪ ਵਿੱਚੋਂ ਦੂਸਰੇ ਹੋਲ ਵਿੱਚੋਂ ਲੂਪ ਬਣਾਉਣਾ। ਇਸ ਤਰ੍ਹਾਂ ਥੋੜ੍ਹਾ ਲੂਜ਼ ਰੱਖਣਾ, ਥ੍ਰੈਡ ਪਿੱਛੇ ਛੱਡਿਆ ਕੁੰਡਾ ਉਲਟਾ, ਇਹ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਫਿਰ ਥ੍ਰੈਡ ਪਿੱਛੇ ਕਰਕੇ ਆਪਾਂ ਉਸੇ ਤਰ੍ਹਾਂ ਉਸੇ ਹੋਲ ਵਿੱਚੋਂ ਦੁਬਾਰਾ ਇੱਕ ਕੁੰਡਾ ਬਣਾਉਣਾ। ਦੇਖੋ ਇਸ ਤਰ੍ਹਾਂ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਦੁਬਾਰਾ ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਦੂਸਰੇ ਹੋਲ ਵਿੱਚੋਂ ਆਪਾਂ ਇਸ ਤਰ੍ਹਾਂ ਕੁੰਡਾ ਬਣਾਇਆ, ਛੱਡਿਆ ਕੁੰਡਾ ਉਲਟਾ, ਇਹ ਕੁੰਡਾ ਸਿੱਧਾ। ਦੇਖੋ ਇਸ ਤਰ੍ਹਾਂ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਛੱਡ ਕੇ ਸਿੱਧਾ ਕੁੰਡਾ ਜਿਹੜਾ ਦੂਸਰੇ ਹੋਲ ਵਿੱਚੋਂ ਕੁੰਡਾ ਬਣਾਉਣਾ। ਇਸ ਤਰ੍ਹਾਂ ਥੋੜ੍ਹਾ ਲੂਜ਼ ਰੱਖਣਾ, ਥ੍ਰੈਡ ਅੱਗੇ ਕੁੰਡਾ ਉਲਟਾ, ਇਹ ਕੁੰਡਾ ਸਿੱਧਾ, ਅਗਲਾ ਕੁੰਡਾ ਉਲਟਾ, ਇਸ ਤਰ੍ਹਾਂ। ਠੀਕ ਹੈ, ਫਿਰ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਜਿਵੇਂ ਆਪਾਂ ਸਟਾਰਟਿੰਗ 'ਚ ਕੀਤਾ ਸੀ ਉਸੇ ਤਰ੍ਹਾਂ ਲਾਸਟ ਤੇ ਆ ਗਿਆ। ਠੀਕ ਹੈ, ਦੋ ਕੁੰਡੇ ਉਲਟੇ, ਇਹਨੂੰ ਆਪਾਂ ਸਿੱਧਾ ਬਣਾ ਲਿਆ ਕਿਉਂਕਿ ਸਿੱਧੀ ਸਿਲਾਈ ਹੈ। ਦੇਖੋ ਦੂਸਰੀ ਸਿਲਾਈ ਡਿਜ਼ਾਈਨ ਦੀ ਬਹੁਤ ਹੀ ਸੌਖੀ ਜਿਹੜੀ ਦੂਸਰੀ ਸਿਲਾਈ। ਦੇਖੋ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਠੀਕ ਹੈ, ਆਪਾਂ ਇਸ ਤਰ੍ਹਾਂ ਜਿਹੜੇ ਦੋ ਕੁੰਡੇ ਸਿੱਧੇ ਦਿਖਾਈ ਦਿੰਦੇ, ਇੱਕ ਕੁੰਡਾ ਸਿੱਧਾ ਬਣਾ ਲਿਆ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਹੁਣ ਅੱਗੇ ਦੇਖੋ ਉਸੇ ਤਰ੍ਹਾਂ ਜਿਹੜਾ ਆਪਣਾ ਇੱਕ ਵਾਧੂ ਕੁੰਡਾ ਆਪਾਂ ਬਣਾਇਆ ਸੀ ਤੇ ਇੱਕ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ, ਥ੍ਰੈਡ ਅੱਗੇ ਕਰਨੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਜਿਹੜਾ ਕੁੰਡਾ ਬਣਾਇਆ ਸੀ ਆਪਾਂ ਇਹ ਸਿੱਧਾ ਇਸ ਤਰ੍ਹਾਂ ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ। ਦੁਬਾਰਾ ਫੇਰ ਉਸੇ ਤਰ੍ਹਾਂ ਜਿਹੜਾ ਕੁੰਡਾ ਸਿੱਧਾ ਇਹਨੂੰ ਆਪਾਂ ਸਿੱਧਾ ਬਣਾਉਣਾ ਇਸ ਤਰ੍ਹਾਂ। ਦੇਖੋ ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ, ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾਉਣਾ। ਫਿਰ ਜਿਹੜੇ ਆਪਣੇ ਇਹ ਦੋ ਕੁੰਡੇ, ਇੱਕ ਸਲਿੱਪ ਕਰਨਾ, ਜਿਹੜਾ ਇੱਕ ਕੁੰਡਾ ਬਣਾਇਆ ਸੀ ਇਹਨੂੰ ਸਿੱਧਾ ਬਣਾ ਲੈਣਾ। ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ। ਦੇਖੋ, ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਲੈਣਾ। ਥ੍ਰੈਡ ਅੱਗੇ ਕਰਕੇ ਕੁੰਡਾ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਕਰਕੇ ਦੇਖੋ, ਇਹ ਦੋ ਕੁੰਡੇ, ਇੱਕ ਸਲਿੱਪ ਇੱਕ ਸਿੱਧਾ। ਸਲਿੱਪ ਕੀਤਾ, ਇਹਦੇ ਉੱਪਰ ਦੀ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ। ਇਹ ਪੰਜ ਕੁੰਡੇ ਹੁੰਦੇ ਆਪਣੇ ਕੋਲੇ, ਦੋ ਕੁੰਡਿਆਂ ਦਾ ਇੱਕ ਬਣ ਗਿਆ, ਫਿਰ ਇੱਕ ਉਲਟਾ ਆ ਗਿਆ, ਫਿਰ ਇੱਕ ਸਲਿੱਪ ਇੱਕ ਸਿੱਧਾ, ਸਲਿੱਪ ਇਹਦੇ ਉੱਪਰ ਦੀ ਸੁੱਟਤਾ। ਦੋ ਕੁੰਡੇ ਵਧੇ ਸੀ, ਤਿੰਨ ਰਹਿ ਜਾਂਦੇ ਆਪਣੇ ਕੋਲ, ਠੀਕ ਹੈ, ਤਿੰਨ ਸੀ, ਤਿੰਨ ਰਹਿ ਜਾਂਦੇ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਜਿਹੜੇ ਪੰਜ ਕੁੰਡੇ ਇਹ ਇਹਨਾਂ ਵਿੱਚੋਂ ਪਹਿਲਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾ ਦੇਣਾ, ਥ੍ਰੈਡ ਪਿੱਛੇ ਇੱਕ ਸਲਿੱਪ ਇੱਕ ਸਿੱਧਾ, ਸਲਿੱਪ ਕੀਤਾ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਪੰਜ ਕੁੰਡੇ ਜਿਹੜੇ ਦੋ ਕੁੰਡਿਆਂ ਦਾ ਇੱਕ ਬਣਾਇਆ, ਇੱਕ ਕੁੰਡਾ ਉਲਟਾ ਬਣਾਇਆ, ਥ੍ਰੈਡ ਪਿੱਛੇ ਇੱਕ ਸਲਿੱਪ ਕੀਤਾ, ਇੱਕ ਸਿੱਧਾ ਬਣਾਇਆ, ਸਲਿੱਪ ਕੀਤਾ ਇਹਦੇ ਉੱਪਰ ਦੀ ਸੁੱਟਤਾ। ਲਾਸਟ ਤੇ ਇੱਕ ਸਿੱਧਾ, ਉਲਟੀ ਸਿਲਾਈ ਹੈ, ਕੰਨੀ ਵਾਲਾ ਉਲਟਾ ਬਣਾ ਲਾਂਗੇ। ਦੇਖੋ, ਦੋ ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਤਾ। ਇਸੇ ਤਰ੍ਹਾਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ।